ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕਾਏ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DASਾ ਹੋਈ ਸਹਾਈ ਅਰਜਨ ਹਰ ਗੋਬਿੰਦ ਨੂੰ ਸਿਮਰਾਓ ਸ੍ਰੀ ਹਰ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਢਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਘਰ ਨਾਉ ਨਿਦ ਆਵੇ ਧਾਈ ਸਭ ਥਾਈ ਹੋਏ ਸਹਾਈ ਪਉੜੀ ਖੰਡਾ ਪ੍ਰਥਮ ਹੈ ਸਾਜਕਾਏ ਜਿਨ ਸਭ ਸੈਸਾਰਿ ਉਪਾਇਆ ਬ੍ਰਹਮਾ ਬਿਸਨ ਮਹੀਸ ਸਾਜ ਕੁਦਰਤੀ ਦਾ ਖੇਲ ਰਚਾਇ ਬਣਾਇਆ ਸਿੰਧ ਪਰਬਤ ਮੀਦਨੀ ਬਿਨ ਥੰਮਾ ਗਗਨ ਰਹਾਇਆ ਸਿਰ ਦੇ ਦਨੂ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈ ਹੀ ਦੁਰਗਾ ਸਾਜਕਾਏ ਦੇਤਾ ਦਾ ਨਾਸ ਕਰਾਇਆ ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹ ਸਿਰ ਕਾਇਆ ਤੈਥੋਂ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराया ਵੱਡੇ ਵੱਡੇ ਮਨ ਦੇਵਤੇ ਕਈ ਯੁਗ ਤਿਨੀ ਤਨਤਾਇਆ ਕਿਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜਗ ਬੀਤੇ ਆ ਅਦਸੀਲੀ ਤ੍ਰੇਤਾ ਆਇਆ ਨੱਚੀ ਕਲ ਸਰੋਸਰੀ ਕਲ ਨਾਰਦ ਡੌਰੂ ਆਇਆ ਅਭਿਮਾਨ ਉਤਾਰਨ ਦੀਤਿਆਂ ਮਹਿਖਾ ਸੁਰ ਸੁੰਦ ਉਪਾਇਆ ਜੀਤ ਲਏ ਤਿੰਨ ਦੇਵਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨੇ ਕਾਲ ਕੈ ਤਿੰਨ ਗਿਰ ਕਾਇਲਾਸ ਤਕਾਇਆ ਡਰ ਕਾ ਹੱਥੋ ਦਾਨ ਵੀ ਦਿਲ ਅੰਦਰ ਤ੍ਰਾਸ ਵਿਧਾਇਆ ਪਾਸ ਦੁਰਗਾ ਦੇ ਇੰਦਰ ਆਇਆ ਪਉੜੀ ਇੱਕ ਦਿਹਾੜੇ ਨਾਵਣ ਆਈ ਦੁਰਗ ਸਾਹਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕੁਰਾਈ ਸਤਿ ਦਾਨ ਵੀ ਲੋਕੀ ਤਹੀ ਫੇਰਾਈ ਦੁਹੀ ਆਪਣੀ ਬੈਠੇ ਵਾਈ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਪਜਾਈ ਸਭ ਨਰਾਕਸਾ ਕਿਨਾਂ ਨਾ ਜਿੱਤਾ ਜਾਈ ਮਹਿਖੇ ਦੇਤਨੂ ਤੇਰੀ ਸਾਮਤ ਕਾਈ ਦੇਵੀ ਦੁਰਗ ਸਾਹਾ ਪੌੜੀ ਦੁਰਗਾ ਬੈਣ ਸੁਣੰਦੀ ਹਸੀ ਹੜਹੜਾਏ ਉਹੀ ਸੀ ਹੋ ਮੰਗਾਇਆ ਰਾਖਸ ਪਖਣਾ ਚਿੰਤਾ ਕਰਹੋ ਨਾ ਕਾਈ ਦਿਵਨੂ ਆਖੇ ਆ ਰੋਹੀ ਮਹਾਮਈ ਰਾਖਸ ਮਰਣੇ ਦੋਹਰਾ ਰਾਖਸ ਆਏ ਰੋਹਲੇ ਖੇਤ ਪਿੜਨ ਕੇ ਚਾਏ ਲਸਕਨ ਤੇਗਾ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੰਧਾਰਾ ਮੁਖ ਜੁੜੇ ਢੋਲ ਸੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁਟੇ ਸੌਹੇ ਜੁੱਧ ਨੂੰ ਇੱਕ ਜਾਤ ਨ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗ ਮੁਸਾਫਾ ਬੱਜਿਆ ਰਣ ਘੁਰੀ ਨਗਾਰੇ ਚਾਵਲੇ ਝੁੱਲਨ ਨੀਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣਦੇ ਊਂਗਣ ਜਾਣ ਝਟਾਵਲੇ ਦੁਰਗਾ ਦਨੋਂ ਡਹਿ ਰਣ ਨਾਦ ਵਜਨ ਖੇਤ ਪਿਹਾਵਲੇ ਬੀਰ ਪਰੋਤੇ ਵਰਛੀਏ ਜਣ ਢਾਲ ਚਮਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੂਟਨ ਬਾਵਲੇ ਇੱਕ ਚੁਣ ਚੁਣ ਝਾੜੂ ਕੱਢੀਆਂ ਰੇਤ ਵਿੱਚ ਆਉ ਸੋਇਨਾ ਡਾਵਲੇ ਗਦਾ ਤਿਰਸੂਲਾ ਵਰਛੀਆਂ ਤੀਰ ਵਗਨ ਖਰੇ ਉਤਾਵਲੇ ਜਾਣ ਦੱਸੇ ਉਹ ਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ ਪੌੜੀ ਦੇਖਣ ਚੰਡ ਪਰਚੰਡ ਨੂੰ ਰਣ ਕੁਰੀ ਨਗਾਰੇ ਧਾਈ ਰਾਖਸ ਰੂਹਲੇ ਚਾਉ ਗਿਰਦੋ ਭਾਰੇ ਹੱਥੀ ਤੇਗਾ ਪਕੜ ਕਾ ਰਣ ਭੜੇ ਕਰਾਰੇ ਕਦੇ ਨਨੱਠੇ ਜੁੱਧ ਤੇ ਜੋਦੇ ਜੁਝਾਰੇ ਦਿਲ ਵਿੱਚ ਰੂਹ ਵਡਾਏ ਕ ਮਾਰ ਮਾਰ ਪੁਕਾਰੇ ਮਾਰੇ ਚੰਡ ਪਰਚੰਡਨ ਐਂਬੀਰ ਖੇਤ ਉਤਾਰੇ ਮਾਰੇ ਜੱਪਣ ਬਿਜਲੀ ਸਿਰ ਭਾਰ ਮਨਵਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਿਹਣਸਾਰ ਦੇ ਪੇਟ ਮਲੰਦੇ ਲਾਈ ਮਹਿਖੇ ਦੈਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁੱਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਈ ਕਾਏ ਚੋਟੀ ਜਾਨ ਦਿਖਾਈ ਤਾਰੇ ਧੂਮਕੇ ਤ ਪੌੜੀ ਜੁਟਾ ਪਵਨਨਗਾਰੇ ਅਣੀਆਂ ਜੁਟੀਆਂ ਤੂ ਹਲਈਆ ਦਰਵਾਰੀ ਦੇਵਾਦਨ ਵੀ ਵਾਹਨ ਵਾਰੋਵਾਰੀ ਸੂਰੇ ਸੰਗਰੇ ਵਗੈ ਰਾਤ ਚੁਲਾਰੀ ਜਿਉਂਗੇ ਰੂ ਬਬਤਰ ਦੇਖਨ ਬੈਠ ਅਟਾਰੀ ਨਾਰੀ ਰਾਕਸ ਪਾਈ ਤੁਮ ਸواری ਦੁਰਗਾਉਦਨ ਵੀ ਪੌੜੀ ਲਖਨਗਾਰੇ ਵੱਜਣ ਅਮੋਹ ਸਾਹਮਣੇ ਰਾਖਸ ਰਣੋਂ ਨਾ ਭੱਜਣ ਰੋਹੇ ਰੁਹਲੇ ਸਿੰਘਾਂ ਵਾਗੂ ਗੱਜਣ ਸੱਬੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਕੁਰੀ ਨਗਾਰੇ ਦੁਹਰੇ ਰਣ ਸੰਗਲੀ ਆਲੇ ਧੂੜਲ ਪੇਟੇ ਤੂ ਹਰੇ ਸਿਰਧਾਰ ਜਟਾਲੇ ਓਖਲੀਆਂ ਨਾਸਾਂ ਜਿਨਾ ਮੁਖ ਜਪਣ ਆਲੇ ਸਾਹੇ ਦੇਵੀ ਸਾਹਮਣੇ ਬੀਰ ਮੁਛਲੀ ਆਲੇ ਸੁਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਾਣ ਕਣੀ ਅਰ ਕਾਲੇ ਪੌੜੀ ਝੋਟ ਪਈ ਖਰਚਾਮੀ ਦਲਾ ਮੁਕਾਬਲਾ ਘੇਰ ਲਈ ਬਰਿਆਮੀ ਦੁਰਗਾ ਆਏ ਕੈ ਰਾਖਸ ਵੱਡੇ ਅਲਾਮੀ ਭਾਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਆਗਣਤ ਕੁਰੇ ਨਗਾਰੇ ਦਲਾ ਪੇੜੰਦਿਆ ਪਾਏ ਮਹਿਖਲ ਭਾਰੇ ਦੇਵਾ ਦਨਵਾ ਵਾਹਨ ਫਟਕਰਾਰੇ ਰਾਖਸ ਰੂਹ ਲੇ ਜਪਣ ਤੇਗੀ ਆਰੇ ਮਿਆਨੋ ਤੂੰ ਹੀ ਆ ਜੋ ਤੇ ਵੱਡੇ ਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ ਦੁਰਗਾ ਸਭ ਸੰਗਾਰੇ ਰਾਖਸ ਖੜਗ ਲੈ ਪੌੜੀ ਉਮਲ ਲੱਥੇ ਜੋਦੇ ਮਾਰੂ ਬੱਜਿਆ ਬੱਦਲ ਜਿਉ ਮਹਿਕਾ ਸੂਰਾ ਰਣ ਵਿੱਚ ਗੱਜਿਆ 인ਦਰ ਜੀਹਾ ਜੋਦਾ ਮੈਥੋ ਭੱਜਿਆ ਕੌਣ ਵਿਚਾਰੀ ਦੁਰਗਾ ਦਿਨ ਰਣ ਸੱਜਿਆ ਵਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੈ ਰਹਿ ਬਾਰੇ ਆਮੋ ਸਾਹਮਣੇ ਅਗਣਤ ਵੀਰ ਸੰਗਾਰੇ ਲੱਗਦੇ ਕਬਰੀ ਡਿੱਗੇ ਜਾਣ ਮਨਾਰੇ ਮਾਰੇ ਵਿਚੋ ਦੇ ਖੁੱਲੀ ਵਾਲੀ ਦਾਤ ਅਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਪੰਗਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਨਾਲ ਤੌਸਾ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਧੂਹਿਆ ਮਹਿਖਾ ਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਤੀ ਕਰਾਰੀ ਜਾਪੇ ਚੱਲੇ ਰਤ ਦੇ ਸੱਲੇ ਜਟ ਧਾਰੀ ਪੌੜੀ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਤੁਹੇ ਲਈ ਕਿਰਪਿਆਣੀ ਦੁਰਗਾ ਮਿਆਨਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਉੱਪਰ ਚੂਰ ਚਵਾਨੀ ਲੱਥੀ ਕਰਗਲਾਈ ਪਾਖਰ ਤੁਰਾ ਪਲਾਣੀ ਰੜਕੀ ਧਰ ਤੋ ਜਾਏ ਲੈਂਦੀ ਅਗਾ ਸਿਧਾਣੀ ਸਿੰਗਾ ਧੌਲ ਦਿਆ ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰਕਾ ਵੱਡੇ ਗਨ ਤੇ ਖਾਣੀ ਮੂਹੇ ਖੇਤ ਵਿੱਚ ਰਣ ਵਿੱਚ ਕੱਤੀ ਕਾਣੀ ਲੋਹ ਮਿਜਦੀ ਚਾਰੇ ਯੁਗ ਕਹਾਣੀ ਚੱਲ ਗਤੀ ਗਦੀ ਵਿੱਦੜਣ ਖੇਤ ਵਿਹਾਣੀ ਮਹਿਖੇ ਦੇਤ ਨੂੰ ਇਤੀ ਮਹਿਖਾ ਸਰਦੈ ਤੇ ਮਾਰੇ ਦੁਰਗਾ ਆਇਆ 14 ਹਲੁਕਾ ਰਾਣੀ ਸੰਗਨ ਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਬਾਣੀ ਦਲੀ ਹੰਕਾਰ ਕੈ ਜਾਣ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ ਅਰ ਤੂ ਦੇ ਹੜਬਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਆਇਆਣੀ ਘੁਮਨ ਸੁਰ ਮੇ ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ ਈਸਰ ਦੀ ਵਰਦਾਨੀ ਹੋਈ ਜਤ ਦਿਨ ਸੁੰਭ ਨੇ ਸੁੰਭ ਗੁਮਾਨੀ ਜਨਮੇ ਸੂਰਮੇ ਇੰਦਰ ਦੀ ਰਜ ਧਾਨੀ ਤੱਕੀ ਜਿਤਣੀ ਇੰਦਰਪੁਰੀ ਤੇ ਧਾਵਣਾ ਵੱਡ ਜੋਦੀ ਮਤਾ ਪਕਾਇਆ ਸੰਧ ਪਟੇਲਾ ਪਖਰਾ ਭੀੜ ਸੰਦਾ ਸਾਜ ਬਣਾਇਆ ਜੰਮੇ ਕਟਕ ਅਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੋੰਬ ਨੇ ਸੋੰਬ ਸਿਧਾਇਆ ਪੌੜੀ ਸੋੰਬ ਨੇ ਸੋੰਬ ਅਲਾਇਆ ਵੱਡ ਜੋਦੀ ਸੰਗਰਵਾਏ ਰੋਹ ਦੇ ਖਾਲੀ ਦਿੱਤੀਆ ਵਰਿਆਮੀ ਤੁਰੇ ਨਚਾਏ ਘੁਰੇ ਦਮਾ ਮੇ ਦੂਹਰੇ ਜੰਮ ਬਾਹਣ ਜਿਉ ਅੜੜਾਏ ਦਿਓ ਦਾਨੋ ਲੁੱਜਣ ਆਏ ਪੌੜੀ ਦਾਨੋਂ ਦਿਓ ਅਨਾਗੀ ਸੰਗਰ ਰਚਿਆ ਫੁੱਲ ਖੜੇ ਜਣ ਬਾਗੀ ਬਾਣੇ ਜੋਦਿਆਂ ਭੂਤਾ ਇਲਾ ਕਾਗੀ ਗੋਸਤ ਪਖਿਆ ਹਮੜ ਤੁਮੜ ਜਾਗੀ ਕਤੀ ਸੂਰਿਆ ਸਾਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਓ ਭਜਾਈ ਮਿਲ ਕੇ ਰਾਖਸੀ ਲੋਕੀ ਤੇ ਹੀ ਫੇਰ ਆਈਂ ਦੋਹੀ ਆਪਣੀ ਦੁਰਗਾ ਦੀ ਸਾਮਤ ਕਾਈ ਦੇਵਾ ਡਰਦੇ ਆ ਆਂਦੀ ਚੰਡ ਚੜਾਈ ਉੱਤੇ ਰਾਖ ਸਾ ਪੌੜੀ ਆਈ ਫੇਰ ਪਵਾਨੀ ਖਬਰੀ ਪਾਈਆਂ ਦੇਤ ਵੱਡੇ ਅਭਿਮਾਨੀ ਹੋਏ ਇਕੱਠੇ ਲੋਚਨ ਧੂਮ ਗੁਮਾਨੀ ਰਾਇ ਬੁਲਾਇਆ ਜਗ ਵਿੱਚ ਵੱਡਾ ਦਾਨੋ ਆਪ ਕਹਾਇਆ ਸੱਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕਾ ਤੂਹੇ ਮਿਆਨੋ ਖੰਡਾ ਹੋਈ ਸਾਹਮਣੇ ਸਬੇ ਵੀਰ ਸੰਘਾਰੇ ਤੂੰ ਮਰਨੈਣ ਦੇ ਜਾਣ ਲੈ ਕੱਟੇ ਆਰੇ ਦਰਖਤ ਬਾਡੀਆਂ ਪੌੜੀ 24 ਤਉਸ বাজਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉੱਤਰ ਆਖਸਾ ਖੱਬੈ ਦਸਤ ਨਚਾਈ ਸਿਹਣ ਸਰਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗੋਲੀ ਆਈਆਂ ਮਾਰਨ ਭਾਈ ਦੁਰਗਾ ਜਾਣ ਕੈ ਰੋਹ ਹੋਏ ਚਲਾਈ ਰਾਖਸ ਰਾਏ ਨੂੰ ਜੰਪੁਰ ਦੀ ਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੇ ਪੌੜੀ ਭੰਨੇ ਦਾਇਤ ਪੁਕਾਰੇ ਰਾਜੀ ਸੁੰਭ ਥੈ ਲੋਚਨ ਤੁਮ ਸੰਘਾਰੇ ਸਣੈ ਸੇ ਪਾਹੀਆ ਚੁਣ ਚੁਣ ਜੋਦੇ ਮਾਰੇ ਅੰਦਰ ਖੀਤ ਦਾਇ ਜਪਨ ਅੰਬਰ ਤਾਰੇ ਡਿੱਗਣ ਸੂਰਮੇ نگرے پربت بھارے مارے بج دے دیتاں دے دلہارے دہست کھائے کے بچے سو مارے مارے رہندے راے تھائے پوڑے روہ ہوئے بلائے راکش رائے نے بیٹھے متا پکائی دورگا لے آونی چنڈ ار موند پٹھائے بہتہ کٹکدا ਪੰਜਾਬੇ ਸ਼ੱਪਰਸ਼ਾਏ ਬਣਿਆ ਕੇ ਜਮਾ ਜਿੱਤੇ ਰਈ ਬੁਲਾਈ ਚੱਲੇ ਜੁੱਧ ਨੂੰ ਜਨ ਜੰਮਪੁਰ ਪਕੜ ਚਲਾਏ ਸੱਬੇ ਮਾਰਨੇ ਪੌੜੀ ਢੋਲਨ ਗਾਰੇ ਵਾਏ ਦਲਾ ਮੁਕਾਬਲਾ ਰੂਹ ਰੁਹੇਲੇ ਆਏ ਉਤੇ ਰਾਖਸਾ ਸਭ ਨੀ ਤੁਰੇ ਨਚਾਏ ਵਰਸ਼ੇ ਪਕੜ ਕਾਇ ਮੁਖਤੇ ਮਾਰ ਗਿਰਾਏ ਅੰਦਰ ਖੀਤ ਦਾ ਤੀਰੀ ਸ਼ੈਬਰ ਲਾਈ ਮੁਠੀ ਦੇਵਤਾ ਬੇਰੀ ਸੰਖ ਵਜਾਏ ਸੰਗਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਤਣ ਖਲਾਏ ਜਿਨੀ ਦਸ ਤੋ ਠਾਈ ਰਹੇ ਨਾ ਜੀਵ ਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੋਮਵਰ ਨੇ ਸੋਮਰ ਸਾਈ ਮਾਰੇ ਦੇਤ ਸੁਣ ਜੋ ਦੇ ਸਭ ਲਾਈ ਆਪਣੇ ਮਜਲਸੀ ਜਿਨੀ ਦਿਓ ਪਗਾਏ ਇੰਦਰ ਜਿ ਹਵੇ ਤੇਈ ਮਾਰਗ ਰਾਏ ਪਲ ਵਿੱਚ ਦੇਵਤਾ ਉਨੀਂ ਦਸਤੀ ਦਸਤ ਬਜਾਏ ਤਿਨਾਂ ਚਿਤ ਕਰ ਫਿਰ ਸਰਣਵਤ ਬੀਜ ਚਲਾਏ ਬੀੜੇ ਰਾਏ ਦੇ ਸੰਝ ਪਟੇਲਾ ਪਾਏ ਚਿਲਕਤ ਟੋਪੀਆਂ ਲੁਜਣ ਨੂੰ ਅੜਾਏ ਰਾਖਸ ਰੂਹ ਹਲੇ ਕਦੇ ਨਾ ਕਿਨਹਿ ਹਟਾਏ ਜੁੱਧ ਮਚਾਈ ਕਾ ਮਿਲਤੇਈ ਦਨੋਂ ਆਏ ਹੁਣ ਸੰਗਰ ਦੇਖਣਾ ਪੌੜੀ ਦਤੀ ਡੰਡ ਉਬਾਰੀ ਨੇੜ ਆਏ ਕਾਇ ਸਿੰਘ ਕਰੀ ਅਸਵਾਰੀ ਦੁਰਗਾ ਸੂਰ ਸੁਣ ਖੱਬੈ ਦਸ ਤੇ ਉਬਾਰੀ ਗਦਾ ਫਿਰਾਇ ਕਾਇ ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ ਜਨ ਮਦ ਖਾਏ ਮਦਾਰੀ ਘੁੰਮਨ ਸੂਰ ਮੇ ਅਗਣਤ ਪਾਉ ਪਸਾਰੀ ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ ਸ਼ਰਣਵਤ ਬੀਜ ਹਕਾਰੇ ਰਹੰਦੇ ਸੂਰਮੇ ਜੋਦੇ ਜੇਡ ਮੁਨਾਰੀ ਦਿਸਣ ਖੇਤ ਵਿੱਚ ਸਭ ਨਹੀਂ ਦਸਤ ਉਭਾਰੇ ਤੇਗਾ ਤੂਹੇ ਕ ਮਾਰੂ ਮਾਰ ਪੁਕਾਰੇ ਆਏ ਸਾਹਮਣੇ ਸੰਜਾ ਤੇ ਠਣਕਾਰੇ ਤੇਗੀ ਉਭਰੇ ਘਾੜ ਘੜਨ ਠਠਿਆਰੇ ਜਾਨ ਬਣਾਏ ਕ ਸੱਟ ਪਈ ਜਮਤਾਣੀ ਦਲ ਮੁਕਾਬਲਾ ਘੁਮਰਬਰਗ ਸਤਾਣੀ ਦਲ ਵਿੱਚ ਕੱਤੀਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ ਕਾਇਲ ਘੂਮਦੇ ਏਵਡ ਮਾਰ ਵਿਹਾਣੀ ਉੱਪਰ ਰਾਕਸਾ ਬਿਜਲ ਜਿਉਂ ਚਰਲਾਣੀ ਉੱਠੀ ਦੇਵਤਾ ਪੌੜੀ ਜੋ ਬੀਤਾ ਉਸ ਉਬਾਰੀ ਦਲਾ ਮੁਕਾਬਲਾ ਸਭ ਹਸਨਾ ਮਾਰੀ ਪਲ ਵਿੱਚ ਦਾਨ ਵੀ ਦੁਰਗਾ ਦਾ ਨੋ ਮਾਰੇ ਰੂਹ ਵਢਾਈ ਕਾਏ ਸਿਰ ਵਿੱਚ ਤੇਗ ਵਗਾਈ ਸ਼ਰਣਵਤ ਬੀਜ ਦੇ ਅਗਣਤ ਦਾਨੋਂ ਪਾਰੇ ਹੋਏ ਲੋਹੂਆ ਜੋਦੇ ਜੇਡ ਮਨਾਰੀ ਅੰਦਰ ਖੇਤ ਦਾ ਹੈ ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ ਦੁਰਗਾ ਸਭ ਸੰਘਾਰੇ ਰਾਖ ਸਿਆਮ ਦੇ ਰਤੂ ਦੇ ਪਰਣਾਲੇ ਤਿੰਨ ਤੇ ਭੋਏ ਪਏ ਉੱਠੇ ਕਾਰਨ ਆਰੇ ਰਖਸ ਹੜੜੜਾਏ ਢੱਗਾਲ ਸੰਗਲੀਆਲੀ ਸੰਗਰਵਾਇਆ ਬਰਛੀ ਬੰਬਲੀਆਲੀ ਸੂਰੇ ਸੰਗਰੇ ਢੇੜ ਮਤਿਆ ਵੀਰਾਲੀ ਦੁਰਗਾ ਦਾ ਨਵੀ ਮਾਰ ਮਤੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਟ ਲਥੇ ਸ਼ਾਲੀ ਢੋਲ ਵਜਾਏ ਕਾ ਲੋਹ ਫੱਤੀ ਜਾਲੀ ਲੋਥੀ ਜਮ ਧੜੀ ਕਾਣ ਵਿੱਚ ਜਿਉਂ ਸੰਸ਼ਾਲੀ ਤਿੱਗਾ ਹਸੀਆਂ ਘੁੰਮਰ ਅਰਸਿਆਲੀ ਬਣਿਆ ਕੇ ਜਮਾ ਧੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂਹੇ ਮਿਆਂ ਨੂੰ ਲਈਆਂ ਜਵਾਨੀ ਸੂਰਮੀ ਸ਼ਰਣਵਤ ਬੀਤ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹੇ ਆਈਆਂ ਰੂਹ ਵਢਾਏ ਕੈ ਸਭਨੀ ਆਣ ਵਗਾਈਆਂ ਤਿੱਗਾ ਤੂਹੇ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ ਤੱਕ ਤੱਕ ਦਨਵੀ ਲੋਹੂ ਨਾਲ ਡੁਬਾਈਆਂ ਤੇ ਗਾਂੰਗੀਆਂ ਸਾਰੁਸਤੀ ਦਨਨਾਈਆਂ ਮਿਲ ਕੈ ਦੇਵੀਆ ਸਬੇ ਮਾਰ ਗਰਾਈਆਂ ਅੰਦਰ ਖੇਤ ਦਾ ਤਿੱਦੂ ਫਿਰ ਸਵਾਈਆਂ ਹੋਈਆਂ ਸੂਰਤਾ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕਾ ਚੰਦ ਤੇ ਤਾਰੀ ਕਾਲ ਕਾ ਮਨ ਬਹਿਲਾ ਰੂਸ ਵਢਾਈ ਕਾ ਨਿਕਲੀ ਮੱਥਾ ਫੂੜ ਕਾ ਜਣ ਫਤੇ ਨਿਸ਼ਾਨ বাজਾਏ ਕਾ ਜਾਗ ਸੁਜਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕਾ ਦਾਲ ਵਿੱਚ ਕੀ ਰਾਕਤਿਆ ਜਣ ਸੀਹ ਤੁਰਿਆ ਗਣਣਾ ਏ ਕੈ ਆਪ ਵਿਸੂਲਾ ਹੋਇਆ ਤਿਹ ਲੋਕਾ ਤੇ ਖੁਨਸਾਇ ਕੈ ਰੂਹ ਸੇਦਾਈਆਂ ਚੱਕਰਪਾਣ ਕਰ ਨਿੰਦਾ ਖੜਗ ਉਠਾਈ ਕੈ ਅੱਗੇ ਰਾਕਸ ਬੈਠੇ ਰੂਹ ਲੇ ਤੇਰੀ ਤੇ ਕੀ ਸ਼ਹਿਬਰ ਲਾਏ ਕੈ ਪਕੜ ਪਛਾੜੇ ਰਾਖਸਾਂ ਦਲ ਦੇਤਾ ਅੰਦਰ ਜਾਏ ਕਹਿ ਬਹੁ ਕਿਸੀ ਪਕੜ ਪਛਾੜਿਆ ਨਾ ਦਿਨ ਅੰਦਰ ਤੂਮ ਰਚਾਏ ਕਹਿ ਵੱਡੇ ਵੱਡੇ ਚੁਣ ਸੂਰਮੇ ਗਹਿ ਕੂਟੀ ਦਏ ਚਲਾਈ ਕ ਰਣਕਾਲੀ ਗੁੱਸਾ ਖਾਏ ਕ ਪੌੜੀ ਦੁਹਾ ਕੰਦਾਰਾ ਮੋਹੇ ਜੁੜੇ ਅਣੀਆ ਰਾਚੋਈਆ ਤੂ ਹੈ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸ਼ਰਣਵਤ ਬੀਜ ਨੂੰ ਘਤ ਕੇ ਰਖਲੋਈਆਂ ਲਾੜਾ ਦੇਖਣ ਲਾੜੀਆਂ ਚਾਹੋ ਗਿਰਦਾ ਹੋਈਆਂ ਤੋਬੀ ਤਉਸਾ ਪਾਈਆਂ ਅੰਦਲਾ ਮੁਕਾਬਲਾ ਦਸਤੀ ਤੂਹ ਨਚਾਈਆਂ ਤੇ ਗਨੰਗੀਆਂ ਸੂਰਿਆ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ ਮਰਦਾ ਘੋੜਿਆਂ ਜੋਗਣੀਆਂ ਮਿਲਤਾਈਆਂ ਲੋਹੂ ਭਖਣਾ ਫੌਜਾ ਮਰ ਹਟਾਈਆਂ ਦੇਵਾ ਦਾਨਵਾ ਭਜਦੀ ਕਥਾ ਸੁਣਾਈਆ ਰਾਜੇ ਸੁੰਭ ਥੈ ਭੂਈ ਨਾ ਪੌਣੈ ਪਾਈਆ ਬੂੰਦਾ ਰਕਤ ਦੀਆ ਕਾਲੀ ਖੇਤ ਕਪਾਈਆ ਸੱਬੇ ਸੂਰਤਾ ਬਹੁਤੀ ਸ੍ਰੀ ਵਿਹਈਆ ਘੜੀਆਂ ਕਾਲਕੀਆਂ ਜਾਣ ਨਾ ਜਾਏ ਮਾਈਆ ਦੂਜੇ ਸੂਰਮੇ ਸੋਮਬ ਸੁਣੀ ਕਰ ਹਾਲੀ ਸਰਣਬਤ ਬੀਜ ਦੀ ਰਣ ਵਿੱਚ ਕਿਨੈ ਨਾ ਚਾਲੀ ਦੁਰਗਾ ਆਵਦੀ ਬਹੁਤੇ ਵੀਰ ਜ ਟਾਲੀ ਉੱਠੇ ਆਖ ਕਾਏ ਚੋਟਾ ਪਾਨ ਤਵਾਲੀ ਜਸਨ ਜੁੱਧ ਨੂੰ ਥਾਰ ਥਰ ਪ੍ਰਥਮੀ ਚਾਲੀ ਦਲਾ ਚੜੰਦਿਆ ਨਾਉ ਦੇ ਵਿਹ ਹੈ ਹਾਲੀ ਸਹ ਦਰਿਆਉ ਵਿੱਚ ਧੂੜ ਉਤਾਹ ਕਾਲੀ ਛੜੀ ਤੁਰੰਗ ਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰth ਪੌੜੀ ਆਹਰ ਮਿਲਿਆ ਆਹਰੀਆ ਸੈਣ ਸੂਰੀਆ ਸਾਜੀ ਚੱਲੇ ਸੋਹੇ ਦੁਰਗ ਸਾਹ ਜਣਕਾ ਬਹਾਦੀ ਤੀਰੀ ਤੇਗੀ ਜਮ ਧੜੀ ਰਾਣਾ ਬੰਢੀ ਬਾਜੀ ਇੱਕ ਕਾਇਲ ਹੁਮਨ ਸੂਰਮੇ ਜਣ ਮਕ ਤਬ ਕਾਜੀ ਇਕ ਬੀਰ ਪਰ ਤੇ ਵਰਸ਼ੀਏ ਜਿਉ ਟਕ ਪਾਉਣ ਨਿਵਾਜੀ ਇਕ ਦੁਰਗਾ ਸੋਹੇ ਖੁਨ ਸਕਾਏ ਖੁਨ ਸਾਇਨਤਾ ਜੀ ਇਕ ਧਾਵਨ ਦੁਰਗਾ ਸਾਹਮਣੇਂ ਧਿਉ ਪੁਖਿ ਆਏ ਪਾਜੀ ਕਦ ਨ ਰਜੇ ਜੁਦ ਤੇ ਰਜ ਹੋਏ ਰਾਜੀ ਬੱਜੇ ਸੰਗਲੀ ਆਲੇ ਸੰਗਰ ਡੋਹਰੇ ਡਹੇ ਜੋ ਖੇਤ ਜਟਾਲੇ ਹੱਠਾਂ ਜੋੜ ਕੈ ਨਿਜੇ ਬੰਬਲੀ ਆਲੇ ਦਿਸਨ ਓੜੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਨੁਰਗਾ ਤੈ ਦਾਨਵੀ ਸੂਲ ਹੋਈਆ ਕੰਗਾ ਵਾਛੜ ਕਤੀ ਸੂਰੇਆ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਬੱਡ ਲਾਹਨ ਅੰਗਾ ਪਹਿਲਾ ਅਦਲਾ ਮਿਲੰਦੇ ਆ ਭੀੜ ਪਿਆ ਨਿਹੰਗਾ ਪੌੜੀ ਓਵਰਡ ਫੌਜਾਂ ਆਈਆਂ ਵੀਰ ਚੜੇ ਕੰਦਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਹਾ ਗਨਲੇ ਫੁੱਲ ਜੀ ਹਾਇ ਬਾੜੀ ਜਾਪੇ ਕੱਟੇ ਬਾੜੀਆਂ ਰੁੱਖ ਚੰਦਨ ਆਰੀ ਦੋਹਾ ਕੰਧਾਰਾ ਮੋਹੇ ਜੁੜੇ ਜਾਂ ਸੱਟ ਪਈ ਖਰਵਾਰ ਕਾਓ ਤੱਕ ਤੱਕ ਕੈਬਰ ਦੁਰਗ ਸਾਹਾ ਤੱਕ ਮਾਰੇ ਭਲੇ ਜੁਝਾਰ ਕਾਓ ਪੈਦਲ ਮਾਰੇ ਹਾਥੀਆਂ ਸੰਗ ਰਥ ਗਰੇ ਅਸਵਾਰ ਕਾਓ ਸੋਹਣ ਸੰਜਾ ਬਾਗੜਾ ਜਾਣ ਲਗੇ ਫੁੱਲ ਅਨਾਰ ਕਾਓ ਗੁਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਾ ਏਦੋਂ ਪਰੋ ਓਤ ਪਾਰ ਹਰ ਨਖਸ ਕਈ ਹਜ਼ਾਰ ਕਾ ਜਣ ਇਕਾ ਰਹੀ ਕੰਧਾਰ ਕਾ ਸਦ ਰਹਿਮਤ ਤੇਰੇ ਵਾਰ ਕਾ ਪੌੜੀ ਦੁਹਾ ਕੰਦਾਰਾ ਮੋਹ ਜੁੜੇ ਛੱਟ ਪਈ ਦਮਧਾਨ ਕਾ ਤਦ ਖਿੰਗ ਨ ਸੁੰਬਨ ਚਾਇਆ ਢਾਲ ਉੱਪਰ ਵਰਗ ਸਤਾਣ ਕਾ ਫੜੀ ਬੇਲੰਦ ਮੰਗਾਇ ਉਸ ਫਰਮਾਇਸ ਕਰਮੁਲ ਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਣ ਕਾੜ ਕਾ ਅੱਗੈ ਤੇਗ ਵਗਾਈ ਦੁਰਗ ਸਾਹਾ ਵੱਡ ਸੁੰਬਨ ਬਹੀ ਪਲਾਣ ਕਾਓ ਰੜਕੀ ਜਾਏ ਕੈ ਧਰਤ ਕਾਓ ਵੱਧ ਪਖਰ ਵੱਡ ਕੇ ਕਾੜ ਕਾ ਵੀਰ ਪਲਾਣੋਂ ਡਿੱਗਿਆ ਕਰ ਸਜਦਾ ਸੁੰਭ ਸੁਜਾਨ ਕਾਉ ਸਾਬਾਸ ਸਲੋਣੇ ਖਾਨ ਕਾਉ ਸਦਾ ਸਾਬਾਸ ਤੇਰੇ ਤਾਨ ਕਾਉ ਤਾਰੀਫਾਂ ਪਾਨ ਚਬਾਨ ਕਾਉ ਸਦ ਰਹਿਮਤ ਕੈਫਾ ਖਾਨ ਕਾਉ ਸਦ ਰਹਿਮਤ ਤੁਰੇ ਨਾ ਚਾਨ ਕਾਉ ਪੌੜੀ ਦੁਰਗਾ ਅਤੈ ਦਾਨਵੀ ਗਹਿ ਸੰਗਰ ਕਥੇ ਓਰੜ ਉੱਠੇ ਸੂਰਮੇ ਆ ਡਾਹੇ ਮੱਥੇ ਕਾਟ ਤੂ ਫੰਗੀ ਕੈਬਰੀ ਦਲ ਗਾਹੇ ਨੇ ਕਥੇ ਦੇਖਣ ਜੰਗ ਫਰਿਸਤੇ ਅਸਮਾਨੋਂ ਲਥੇ ਪੌੜੀ ਦੁਹਾ ਕੰਧਾਰਾ ਮੋਖ ਜੁੜੇ ਦਲ ਘਰੇ ਨਗਾਰੇ ਓੜੜ ਆਏ ਸੂਰਮੇ ਸਿਰਦਾਰ ਰਣਯਾਰੇ ਲੈ ਕਹਿ ਤੇਗਾ ਬਰਸ਼ੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕੇ ਬਰਸ਼ੀ ਦੁਰਗ ਸਾਹਾ ਬਹੁਤਾਂ ਨਮਾਰੀ ਜੜੇ ਰਥੀ ਗਾਜ ਕੋੜਈ ਮਾਰ ਭੋਏ ਤੇ ਡਾਰੇ ਜਾਣ ਹਲਵਾਈ ਸੇਖ ਨਾਲ ਵਿਨ ਵੜੇ ਉਤਾਰੇ ਪੌੜੀ ਦੁਹਾ ਕੰਦਾਰਾ ਮੋਹੇ ਜੁੜੇ ਨਾਲ ਧੌਸਾ ਭਾਰੀ ਲਈ ਭਗਉਤੀ ਦੁਰਗ ਸਾਹਾ ਵਰ ਜਾਗਨ ਭਾਰੀ ਲਾਈ ਰਾਜੇ ਸੁंभ ਨੂੰ ਰਤ ਪਿਆ ਪਿਆਰੀ ਸੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ ਡੁੱਬਰ ਤੂ ਨਾਲ ਹੋ ਨਿਕਲੀ ਵਰਛੀ ਦੋ ਧਾਰੀ ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤਾਏ দান ਵੀ ਭੀੜ ਪਿਆ ਸਬਾਹੀ ਸਸਤਰ ਪਜੂਤੇ ਦੁਰਗ ਸਾਹਾ ਗਹੈ ਸਬਨੀ ਬਾਹੀ ਸੋੰਬ ਨੇ ਸੋੰਬ ਸੰਗਾਰਿਆ ਵਥ ਜਹੇ ਸਾਹੀ ਫੌਜਾ ਰਖ ਸਿਆਰੀਆ ਦੇਖ ਰੂਬਨ ਤਾਹੀ 모ਹੇ ਕੜੂਚੇ ਕਾਹ ਦੇ ਛਡ ਕੋੜੇ ਰਾਹੀ ਭਜਦੇ ਹੋਏ ਮਾਰੀ ਅਨ ਮੋੜ ਝੱਕਨ ਨਾਹੀ ਪੌੜੀ ਸੋੰਬ ਨੇ ਸੋੰਬ ਪਠਾਇਆ ਜਮ ਦੇ ਧਾਮ ਨੋ 인ਦਰ ਸਾਧ ਬੁਲਾਇਆ ਰਾਜ ਅਬਖੇਖ ਨੋ ਸਿਰ ਪਰ ਛਤਰ ਫੇਰਾ ਯਾਰਾ ਦੇ ਇੰਦਰ ਦੇ 14 ਹੈ ਲੋਕਾ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹੇ ਗਾਇਆ ਪੌੜੀ ਸੁੰਭ ਨੇ ਸੁੰਭ ਪਠਾਇਆ ਜਮ ਦੇ ਧਾਮ ਨੋ ਇੰਦਰ ਸੱਦ ਬੁਲਾਇਆ ਰਾਜ ਅਬਖੇਖਨੋ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦਾ 14 ਹੈ ਲੋਕਾਂ ਝਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹੇ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ